ਉਹ ਫੋਨ ਨਹੀਂ ਫੜਨਾ, ਫੋਨ ਫੜਨ ਦੀ ਲੋੜ ਨਹੀਂ ਹੈਗੀ।
ਓਏ, ਉਹ ਤੇਰੀ।
ਸ਼ੀਸ਼ਾ ਬੰਦ ਕਰ, ਸ਼ੀਸ਼ਾ।
ਆਹ ਦੇਖੋ। ਤੇਰੀ ਭੈਣ।
ਸ਼ੀਸ਼ਾ ਬੰਦ ਕਰ, ਇੱਧਰ ਲੈ ਜਾ ਥਾਣੇ, ਥਾਣੇ ਲੈ ਜਾ ਗੱਡੀ। ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਗੱਡੀ ਥਾਣੇ ਲੈ ਜਾ, ਜਰਾ ਉਤਰੀ ਨਾ ਹੁਣ, ਉਤਰੀ ਨਾ ਹੁਣ। ਕੋਈ ਨਹੀਂ, ਕੋਈ ਨਹੀਂ, ਥਾਣੇ ਜਾ।
ਹੁਣ ਪੁੱਛੋਗੇ ਤੁਸੀਂ ਜਾਂ ਮੈਂ ਇਦਾਂ ਬੋਲਦਾ?
ਹਾਂਜੀ ਵੀਰ ਜੀ, ਕੀ ਨਾਂ, ਕਿਹੜਾ ਪਿੰਡ ਚੋਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੁਗਰਾਜ ਸਿੰਘ, ਪਿੰਡ ਤਲਵੰਡੀ ਦਸੌਂਧਾ ਸਿੰਘ ਹੈ, ਥਾਣਾ ਕੱਥੂ ਨੰਗਲ। ਅਸੀਂ ਆਪਣੇ ਘਰ ਤੋਂ ਨਾ ਨਿਕਲੇ ਹਾਂ ਵੋਟ ਪਾਉਣ ਦੇ ਲਈ ਤੇ ਰਾਸਤੇ ਦੇ ਵਿੱਚ ਮੈਂ ਤੇ ਮੇਰੇ ਵਾਈਫ ਤੇ ਮੇਰੇ ਮੰਮਾ ਸੀ ਨਾਲ, ਅਸੀਂ ਤਿੰਨੇ ਜਾਣੇ ਘਰੋਂ ਵੋਟ ਪਾਉਣ ਨਿਕਲੇ ਹਾਂ। ਸਾਨੂੰ ਰਾਸਤੇ ਦੇ ਵਿੱਚ ਗੱਡੀ ਰੋਕ ਕੇ ਤੇ ਸਾਨੂੰ ਮਾਰਨ ਦੀ ਧਮਕੀ ਦਿੱਤੀ ਗਈ ਆ ਜਤਿੰਦਰ ਸਰਪੰਚ ਵੱਲੋਂ। ਠੀਕ ਹੈ ਜੀ, ਅਸੀਂ ਕੋਈ ਗੱਲ ਨਹੀਂ ਕੀਤੀ, ਕੁਛ ਨਹੀਂ। ਇਹਦੇ ਕੋਲ 30-35 ਗੁੰਡੇ ਸੀ ਤੇ ਸਾਡੀ ਗੱਡੀ ਵੀ ਇਹਨਾਂ ਨੇ ਤੋੜ ਭੰਨ ਕੀਤੀ ਅਗਲੇ ਬੰਨਿਓਂ, ਸ਼ੀਸ਼ੇ ਤੋੜਿਆ ਗੱਡੀ ਦਾ, ਰਾਈਟ ਸਾਈਡ ਵਾਲਾ ਮਿਨਰਲ ਤੋੜਿਆ ਤੇ ਇਹਨੇ ਪਿਸਤੌਲ ਕੱਢਿਆ, 45 ਬੋਰ ਦਾ ਇਹਦੇ ਹੱਥ 'ਚ ਪਿਸਤੌਲ ਸੀ। ਇਹ ਮੈਂ ਗੱਡੀ ਭੀੜ ਦੇ ਵਿੱਚੋਂ ਭਜਾ ਕੇ ਜਾਨ ਬਚਾਈ ਹੈ। ਸਾਡੇ ਕੋਲ ਮੌਜੂਦਾ ਵੀਡੀਓ ਵੀ ਪਈ ਹੈ ਸਾਰੀ।
ਤੇ ਜਿਹੜੀ ਉਹਨਾਂ ਦੇ ਜਿਹੜੇ ਆ ਉਹਨਾਂ ਦਾ ਬੂਥ ਟੁੱਟਾ ਅਕਾਲੀ ਦਲ ਦਾ?
ਹਾਂਜੀ, ਉਹ ਤੇ ਵੇਖੋ ਸਾਡਾ ਕੋਈ ਪੋਲੀਟੀਕਲ ਤੇ ਸਾਡਾ ਕੋਈ ਲੈਣ ਦੇਣ ਹੀ ਨਹੀਂ, ਆਪਾਂ ਤੇ ਸਿੱਧੀ ਗੱਲ ਹੈ, ਠੀਕ ਹੈ। ਅਸੀਂ ਤੇ ਵੈਸੇ ਵੋਟ ਪਾਉਣ ਜਾਂਦੇ, ਉਹ ਵੀ ਜਤਿੰਦਰ ਨੇ ਤੋੜਿਆ, ਠੀਕ ਆ। ਤੇ ਪੱਗ, ਮੇਰੀ ਪੱਗ ਲਾਹੀ। ਨਹੀਂ, ਆਪਾਂ ਤੇ ਵੇਖੋ ਵੋਟ ਪਾਉਣ ਜਾਂਦੇ ਘਰੋਂ, ਠੀਕ ਆ। ਤੇ ਅਸੀਂ ਆਏ, ਆਪਾਂ ਸ਼ਾਮ ਨੂੰ ਵਾਪਸ ਚੰਡੀਗੜ੍ਹ ਜਾਣਾ ਸੀ। ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੀ ਪੱਗ ਵੀ ਲਾਹੀ ਆ, ਠੀਕ ਹੈ ਜੀ। ਤੇ ਵਾਈਫ ਮੇਰੇ ਤੇ, ਹਾਂਜੀ ਹਾਂਜੀ, ਵਾਈਫ ਮੇਰੇ ਤੇ ਐਨਕਾਂ ਲੱਗੀਆਂ ਸੀ, ਉਹ ਇਹਨਾਂ ਖਿੱਚ ਕੇ ਖੜੀਆਂ, ਚੈਨ ਖੜੀ ਇਹਨਾਂ ਨੇ 3.5 ਤੋਲੇ ਦੀ ਖਿੱਚ ਕੇ। ਇਹ ਜਤਿੰਦਰ ਦੇ ਨਾਲ ਇੱਕ ਗੁਰਦੇਵ ਸਿੰਘ ਘੁੱਲਾ ਸੀ, ਇਹਦਾ ਡਰਾਈਵਰ ਆ।
ਹੋਰ ਟੋਟਲ ਬੰਦੇ ਕਿੰਨੇ ਸੀਗੇ?
ਇਹ ਵੀਰ ਜੀ ਹੈਗੇ ਸੀ ਕੁਝ 25-30 ਜਣੇ।
ਠੀਕ ਹੈ ਜੀ।
ਹਾਂਜੀ।
ਜਿਹੜੇ ਵੀਡੀਓ ਦੇ ਵਿੱਚ ਇੱਕ ਵਿਅਕਤੀ ਤੁਹਾਡੀ ਪੱਗ ਉਤਾਰ ਰਿਹਾ, ਉਹ ਕੌਣ ਹੈ?
ਉਹ ਇੱਕ ਟੋਨੀ ਆ ਤੇ ਇੱਕ ਗੁਰਦੇਵ ਸਿੰਘ ਘੁੱਲਾ, ਦੋ ਦੇ ਜਤਿੰਦਰ ਸਰਪੰਚ।
ਪਿਸਟਲ ਕਿਹਨੇ ਕੱਢਿਆ ਜੀ ਤੁਹਾਡੇ?
ਪਿਸਟਲ ਜਤਿੰਦਰ ਨੇ ਤੇ ਇਹਦੇ ਡਰਾਈਵਰ ਨੇ, ਘੁੱਲੇ ਨੇ।
ਕਾਰਨ ਕੀ ਤੁਹਾਡੀ ਲੜਾਈ ਦਾ?
ਕਾਰਨ ਕੁਛ ਵੀ ਨਹੀਂ, ਬਸ ਰਾਸਤੇ 'ਚ ਜਾਂਦੇ ਪਤਾ ਨਹੀਂ ਕਿਉਂ ਸਾਡੇ ਨਾਲ ਇਹਦੀ ਕੀ ਗੱਲ ਹੋਈ ਆ। ਰਾਸਤੇ 'ਚ ਜਾਂਦਿਆਂ ਸਾਡੇ ਨਾਲ ਇਹਨੇ ਗੱਡੀ ਲਾ ਕੇ ਤੇ ਸਾਡੇ ਸਾਹਮਣੇ ਤੇ ਲੜਨ ਲੱਗ ਗਿਆ ਉੱਥੇ ਚੱਲਦਿਆਂ।
ਕੋਈ ਪੋਲੀਟੀਕਲ ਵੀ ਤੁਹਾਡਾ ਚੱਲ ਰਿਹਾ?
ਨਹੀਂ ਨਹੀਂ, ਪੋਲੀਟੀਕਲ ਵੇਖੋ ਅਸੀਂ ਕਿਸੇ ਨਾਲ ਨਹੀਂ ਹੈਗੇ, ਠੀਕ ਆ। ਸਾਡਾ ਆਪਾਂ ਆਪਣਾ ਕੰਮ ਕਰਦੇ ਆ, ਸਾਡੇ ਜੇ ਆਖੀਏ ਕੋਈ ਅਸੀਂ ਐਸ ਪਾਰਟੀ 'ਚ ਐਸ 'ਚ।
ਅਸੀਂ ਕਹਿ ਸਕਦੇ ਹਾਂ ਕਿ ਧੱਕੇ ਨਾਲ ਤੁਹਾਨੂੰ ਵੋਟ ਪਾਉਣ ਵਾਸਤੇ ਕਿਹਾ ਗਿਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੋਈ ਗੱਲ ਤਾਂ ਹੋਈ ਹੋਊਗੀ?
ਨਹੀਂ, ਗੱਲ ਕੋਈ ਨਹੀਂ, ਬਸ ਰੋਡ ਦੇ ਵਿੱਚ ਜਾਂਦੇ ਆ ਅਸੀਂ, ਮੈਂ ਘਰੋਂ ਨਿਕਲਿਆ ਤੇ ਮੇਰੇ ਜਾਂਦਿਆਂ ਨੂੰ ਇਹਦੇ 20-25 ਗੁੰਡੇ ਸੜਕ 'ਚ।
ਰੱਖਦਾ ਜੀ ਇਹ?
ਇਹ ਰੱਖਦਾ ਵਾ ਆਮ ਆਦਮੀ ਪਾਰਟੀ ਨਾਲ।
ਮੌਜੂਦਾ ਸਰਪੰਚ ਹੈ?
ਹਾਂਜੀ ਹਾਂਜੀ, ਪਾਰਟੀ ਨਾਲ ਵੇਖੋ ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੀ ਸਾਰੀ ਗੱਲ ਇਹ ਜਤਿੰਦਰ ਨਾਲ ਵਾ। ਆਪਾਂ ਕਹੀਏ ਪਾਰਟੀ ਨੇ ਇਹਦੇ ਕੋਲ ਕਰਾਇਆ, ਇਹ ਸਾਹਮਣੇ ਹੋਇਆ, ਇਹਨੇ ਕਰਾਇਆ ਜੋ ਕੀਤਾ।
ਠੀਕ ਹੈ ਜੀ, ਠੀਕ।
ਉਹਨਾਂ ਦੇ ਬਜ਼ੁਰਗਾਂ ਦਾ ਕਹਿਣਾ ਵੀ ਤੁਸੀਂ ਨਸ਼ੇ ਦਾ ਧੰਦਾ ਕਰਦੇ, ਕੋਈ ਹੈ ਇਹੋ ਜਿਹੀ ਗੱਲ?
ਮੈਂ ਕਿਹਾ ਜੀ ਮੇਰਾ ਪ੍ਰੂਫ ਕਰ ਦੇਣ, ਤੁਸੀਂ ਛੱਡੋ, ਮੇਰਾ ਇੱਕ ਦਾਰੂ ਦੀ ਬੋਤਲ ਵੀ ਪ੍ਰੂਫ ਕਰ ਦੇਣ, ਇਹਨੂੰ ਕਹੋ ਵੀ ਆ ਜਾ ਸਾਹਮਣੇ, ਜੋ ਕੁਛ ਲੈ ਕੇ ਆਉਣਾ ਇੱਕ।
2-3 ਦਿਨ ਤੋਂ ਚੱਕਰ ਲਾ ਰਹੇ ਆ, ਜਾਣ ਬੁੱਝ ਕੇ ਲੰਘਦੇ ਘੂਰ।
ਮੈਂ ਤਾਂ ਜੀ ਆਇਆ ਵੇਖੋ ਪਰਸੋਂ ਰਾਤ ਆ, 3 ਦਿਨ ਕਿੱਥੋਂ ਹੋ ਗਏ ਤੁਸੀਂ ਵੇਖੋ, ਕੱਲ੍ਹ ਅਸੀਂ ਦਰਬਾਰ ਸਾਹਿਬ ਸਾਰਾ ਦਿਨ, ਠੀਕ ਹੈ।